ਕਿੱਦਾਂ ਕੇਸਾਂ ਤੋਂ ਫੜ ਫੜ ਕੇ ਮੁਲਾਜ਼ਮ ਜਿਹੜਾ ਉਹਨੂੰ ਕੁੱਟ ਰਿਹਾ। ਇਹ ਕਿਹੜਾ ਕਾਨੂੰਨ ਆ ਤੇ ਕਿਹੜੀ ਸਰਕਾਰ ਨੇ ਇਹਨਾਂ ਨੂੰ ਇਹ ਇਜਾਜ਼ਤ ਦਿੱਤੀ ਆ ਵੀ ਤੁਸੀਂ ਸਿੱਖਾਂ ਦੇ ਸਿਰਾਂ ਤੋਂ ਪੱਗਾਂ ਲਾਹੋ, ਉਹਨਾਂ ਦੇ ਪਰਨੇ ਲਾਹੋ? ਤੇ ਆਹ ਵੇਖੋ, ਇਸ ਤਰ੍ਹਾਂ ਉਹਦਾ ਜਿਹੜਾ ਸਿਰ ਦੇ ਜੂੜੇ ਤੋਂ ਫੜ ਫੜ ਕੇ ਉਹਨੂੰ ਘੁਮਾ ਰਿਹਾ। ਮੈਨੂੰ ਨਹੀਂ ਪਤਾ ਕਿ mukh mantri ਦਾ ਕੀ ਝਗੜਾ, ਕੀ ਗੱਲਬਾਤ ਆ, ਕੀ ਉਹਨੇ ਕਿਸੇ ਨੂੰ ਮਾੜਾ ਕਿਹਾ ਜਾਂ ਚੰਗਾ ਕਿਹਾ, ਲੇਕਿਨ ਸਭ ਤੋਂ ਪਹਿਲਾਂ ਤੇ ਆ ਜਿਹੜੇ ਮੁਲਾਜ਼ਮ ਆ, ਇਹਨਾਂ ਨੂੰ ਮੇਰੇ ਵੱਲੋਂ ਲੱਖ ਦੀ ਲਾਹਨਤ ਆ। ਜੋ ਕਿ ਕਿਸੇ ਗਰੀਬ ਤੇ ਤਸ਼ੱਦਦ ਹੁੰਦਾ ਤੇ ਸਮੇਂ-ਸਮੇਂ ਤੇ ਖਾਲਸਾ ਪੰਥ ਆਵਾਜ਼ ਬੁਲੰਦ ਕਰਦਾ ਤੇ ਉਹਨੇ ਕਰਦੇ ਰਹਿਣਾ। ਉਹ ਜ਼ਰੂਰੀ ਨਹੀਂ ਹੁੰਦਾ ਵੀ ਉਹਦੇ ਕੋਈ ਮੋਢੇ ਤੇ ਹੱਥ ਰੱਖੇ, ਕੋਈ ਨਾਲ ਖੜ੍ਹਿਆ ਆ ਕੇ ਤੇ ਫੇਰ ਹੀ ਖਾਲਸਾ ਪੰਥ ਤੁਰਦਾ। ਖਾਲਸਾ ਪੰਥ 1.25 ਲੱਖ ਹੀ ਤੁਰ ਪਏ ਨਾ, ਤੇ ਉਹਦੇ ਮਗਰ ਵਹੀਰਾਂ ਆਪਣੇ ਆਪ ਹੀ ਲੋਕ ਘੱਤ ਲੈਂਦੇ, ਜਿਨ੍ਹਾਂ ਨੂੰ ਮਰਨ ਦਾ ਜਜ਼ਬਾ ਹੋਵੇ ਤੇ ਜਿਹੜੇ ਸੱਚ ਦੇ ਪੰਧੀ ਹੋਣ। ਤੇ ਮੈਨੂੰ ਬਹੁਤ ਸਾਰੇ ਫੋਨ ਆਏ, ਵੈਸੇ ਮੇਰੇ ਕੋਲ 1 ਮਿੰਟ ਦਾ ਵੀ ਸਮਾਂ ਨਹੀਂ ਸੀ, ਤਬੀਅਤ ਮੇਰੀ ਠੀਕ ਨਹੀਂ ਸੀ, ਤੇ ਪਰ ਫਿਰ ਵੀ ਆ ਮੈਂ ਤੁਹਾਨੂੰ ਇੱਕ ਵੀਡੀਓ ਲੱਗਾ ਵਿਖਾਉਣ। ਇੱਕ ਬੱਚਾ ਹੀ ਕਹਿ ਸਕਦੇ ਆ, ਜਿਹੜਾ ਕਿ ਬਹੁਤੀ ਉਮਰ ਨਹੀਂ ਜਿਹਦੀ, ਜਿਹਨੂੰ mukh mantri ਸ਼ਾਇਦ ਧਮਕ ਬੇਸ ਕਹਿੰਦੇ ਖਰਿਆ, ਉਹ ਜਿਹਨਾਂ ਲੋਕਾਂ ਦਾ ਮਨੋਰੰਜਨ ਕਰਦਾ ਰਿਹਾ, ਅਸੀਂ ਵੀ ਕਦੀ ਉਹਦੇ ਵੱਲ ਧਿਆਨ ਨਹੀਂ ਦਿੱਤਾ, ਹਨਾ। ਤੇ ਆਹ ਵੇਖਿਓ ਜਰਾ ਵੀ ਕਿੱਦਾਂ ਕੇਸਾਂ ਤੋਂ ਫੜ ਫੜ ਕੇ ਮੁਲਾਜ਼ਮ ਜਿਹੜਾ ਉਹਨੂੰ ਕੁੱਟ ਰਿਹਾ। ਇਹ ਕਿਹੜਾ ਕਾਨੂੰਨ ਆ ਤੇ ਕਿਹੜੀ ਸਰਕਾਰ ਨੇ ਇਹਨਾਂ ਨੂੰ ਇਹ ਇਜਾਜ਼ਤ ਦਿੱਤੀ ਆ ਵੀ ਤੁਸੀਂ ਸਿੱਖਾਂ ਦੇ ਸਿਰਾਂ ਤੋਂ ਪੱਗਾਂ ਲਾਹੋ, ਉਹਨਾਂ ਦੇ ਪਰਨੇ ਲਾਹੋ? ਤੇ ਆਹ ਵੇਖੋ, ਇਸ ਤਰ੍ਹਾਂ ਉਹਦਾ ਜਿਹੜਾ ਸਿਰ ਦੇ ਜੂੜੇ ਤੋਂ ਫੜ ਫੜ ਕੇ ਉਹਨੂੰ ਘੁਮਾ ਰਿਹਾ। ਮੈਨੂੰ ਨਹੀਂ ਪਤਾ ਕਿ mukh mantri ਦਾ ਕੀ ਝਗੜਾ, ਕੀ ਗੱਲਬਾਤ ਆ, ਕੀ ਉਹਨੇ ਕਿਸੇ ਨੂੰ ਮਾੜਾ ਕਿਹਾ ਜਾਂ ਚੰਗਾ ਕਿਹਾ, ਲੇਕਿਨ ਸਭ ਤੋਂ ਪਹਿਲਾਂ ਤੇ ਆ ਜਿਹੜੇ ਮੁਲਾਜ਼ਮ ਆ, ਇਹਨਾਂ ਨੂੰ ਮੇਰੇ ਵੱਲੋਂ ਲੱਖ ਦੀ ਲਾਹਨਤ ਆ। ਠੀਕ ਆ, ਇਹਨਾਂ ਦੇ ਜੰਮਣ ਵਾਲਿਆਂ ਨੂੰ ਵੀ ਲੱਖ ਦੀ ਲਾਹਨਤ ਆ। ਇਹਨਾਂ ਦੇ ਘਰਾਂ 'ਚ ਵੀ ਬੱਚੇ ਨੇ ਗ੍ਰਿਫਤਾਰ ਕਰਨ ਵਾਸਤੇ ਆਖਿਆ ਵੀ ਐਡਾ ਕਿਹੜਾ ਉਹਨੇ ਬੰਦੇ ਮਾਰਤੇ ਜਾਂ ਉਹ ਸਮੈਕ ਵੇਚਣ ਵਾਲੇ, ਚਿੱਟਾ ਵੇਚਣ ਵਾਲਿਆਂ ਦੇ ਤੁਸੀਂ ਗੋਡੀਂ ਹੱਥ ਲਾਉਂਦੇ ਜਾ ਕੇ, ਉਹਨਾਂ ਨੂੰ ਫੁੱਫੜ ਕਹਿ ਕੇ ਮੱਥਾ ਟੇਕਦੇ ਜਾ ਕੇ, ਜਿਨ੍ਹਾਂ ਤੋਂ ਪੈਸੇ ਆਉਂਦੇ ਆ। ਇਹ ਜਿਹੜੇ ਗਰੀਬ ਬੰਦੇ ਆ, ਇਹਨਾਂ ਬੰਦਿਆਂ ਤੇ ਤੁਸੀਂ ਮਿੰਟ 'ਚ ਚੜ੍ਹ ਜਾਂਦੇ ਜਾ ਕੇ। ਮੰਨਿਆ ਕੋਈ ਉਹਦੇ ਕੋਲ ਗਲਤੀ ਹੋਈ ਆ, ਤੁਸੀਂ ਥਾਣੇ 'ਚ ਖੜੋ, ਉਹਨੂੰ ਉਹਦੇ ਜੇਲ੍ਹ ਕਰਾਓ, ਉਹਦੇ ਤੇ ਪਰਚਾ ਕਰਾਓ, ਜਿਹੜਾ ਕਾਨੂੰਨ ਕਹਿੰਦਾ। ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਉਹਦੇ ਕੇਸਾਂ ਤੋਂ ਫੜ ਫੜ ਕੇ ਉਹਦੇ ਕੇਸਾਂ ਦੀ ਬੇਅਦਬੀ ਕਰੋ? ਤਬੀਅਤ ਮੇਰੀ ਠੀਕ ਨਹੀਂ, ਪਰ ਫਿਰ ਵੀ ਜਦੋਂ ਮੈਨੂੰ ਅਣਖੀ ਸਾਹਿਬ ਨੇ ਤੇ ਹੋਰ ਵੀਰਾਂ ਵੱਲੋਂ ਬਹੁਤ ਸਾਰੇ ਫੋਨ ਆਏ, ਤੇ ਮੇਰੇ ਕੋਲ mukh mantri ਦਾ ਨੰਬਰ ਨਹੀਂ, ਨਾ ਉਹਦੇ ਕਿਸੇ ਪਿੰਡ ਵਾਲੇ ਦਾ ਮੇਰੇ ਕੋਲ ਨੰਬਰ ਹੈਗਾ, ਨਾ ਕੋਈ ਰਾਬਤਾ ਹੈਗਾ, ਲੇਕਿਨ ਮੈਂ ਜਾਊਂਗਾ ਜ਼ਰੂਰ। ਮੈਨੂੰ ਇਸ ਗੱਲ ਨਾਲ ਨਹੀਂ ਕੋਈ ਫਰਕ ਪੈਂਦਾ, ਭਾਵੇਂ ਉਹ ਮੁਲਾਜ਼ਮ ਆ ਤੇ ਮੁਲਾਜ਼ਮ ਗੱਡੇ ਤੇ ਥੋੜ੍ਹਾ ਚੜ੍ਹਿਆ। ਸਾਡੇ ਬੱਚਿਆਂ ਦੇ ਨਾਲ ਕੋਈ ਧੱਕਾ ਹੋਊਗਾ ਤੇ ਅਸੀਂ ਮਤਲਬ ਉੱਥੇ ਖੜਾਂਗੇ। ਅੱਜ ਉਹ mukh mantri ਨਾਲ ਹੋ ਰਿਹਾ ਇਦਾਂ ਦੇ, ਭਲਕੇ ਸਾਡੇ ਜਿਹੜੇ ਨੌਜਵਾਨ ਜਿਹੜੇ ਅਜੇ ਖਾਲਸੇ ਪੰਥ 'ਚ ਭਰਤੀ ਹੋ ਰਿਹਾ, ਜਿਹੜੇ ਖਾਲਸੇ ਪੰਥ ਦਾ ਹਿੱਸਾ ਬਣ ਰਹੇ, ਭਲਕੇ ਉਹਨਾਂ ਦੇ ਕੇਸਾਂ ਨੂੰ ਪੈਣਗੇ। ਇਹਦਾ ਮਤਲਬ ਕਿ ਤੁਸੀਂ ਸਾਨੂੰ ਚੇਤਾ ਕਰਾਉਣਾ ਚਾਹੁੰਦੇ ਆ ਵੀ 84 ਭੁੱਲੋ ਨਾ, 84 ਨੂੰ ਯਾਦ ਰੱਖੋ। ਤੇ ਤੁਹਾਨੂੰ ਇਹ ਗੱਲ ਕਹਿ ਦੇਣਾ ਚਾਹੁੰਦੇ ਆ ਵੀ ਜੇ ਇੱਜ਼ਤ ਦਈ ਦੀ ਆ ਤੇ ਇੱਜ਼ਤ ਨੂੰ ਪ੍ਰਵਾਨ ਕਰੋ। ਇਹਨੂੰ ਆਪਣੇ ਆਪ ਹੀ ਤੁਸੀਂ ਮੁੜ ਕੇ ਕਹਿੰਦੇ ਆ ਵੀ ਸਾਡੀ ਇੱਜ਼ਤ ਨਹੀਂ ਕਰਦੇ ਲੋਕ, ਇਸੇ ਕਰਕੇ ਨਹੀਂ ਕਰਦੇ, ਬਗੈਰਤਾਂ ਵਾਲੇ ਕੰਮ।